ਮਾਂਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਤੇ ਜਿਹੜਾ ਡਰੱਗਸ ਦੇ ਖਿਲਾਫ ਸਪੈਸ਼ਲ ਕੈਂਪੇਨ ਲਾਂਚ ਕੀਤੀ ਗਈ ਹੈ ਉਹਦੇ ਵਿੱਚ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਇਹਦੇ ਵਿੱਚ ਅਸੀਂ 3 ਕਿਲੋ ਹੀਰੋਇਨ 1.32 ਬੋਰ ਦਾ ਪਿਸਤਲ ਤੇ ਰਾਉਂਡਸ ਤੇ ਡਰੱਗ ਮਨੀ ਤੇ ਇੱਕ ਬੈਲੂਨੋ ਕਾਰ ਤੇ ਨਾਲ 5 ਮੁਲਜ਼ਮ ਗ੍ਰਿਫਤਾਰ ਕੀਤੇ ਨੇ ਇਹ ਸਾਰੀ ਕਾਰਵਾਈ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਪੀਕ ਮੰਡੇਰ ਜੀ ਦੀ ਅਗਵਾਈ ਵਿੱਚ ਜੋ ਉਹਨੂੰ ਉਹ ਸਾਡੇ ਐਡੀਸੀਪੀ ਖੁਲਦੀਪ ਸਾਡੇ ਏਸੀਪੀ ਤੇ ਇਨਸਪੈਕਟਰ ਰਜੇਸ਼ ਕੁਮਾਰ ਤੇ ਉਹਨਾਂ ਦੀ ਟੀਮ ਸੀਆਈਏ 2 ਦੀ ਉਹਨਾਂ ਨੇ ਬੜੀ ਪ੍ਰੋਫੈਸ਼ਨਲ ਵੇ ਨਾਲ ਇਨਵੈਸਟੀਗੇਟ ਕਰਤੀ ਸਾਰੀ ਜਿਹੜਾ ਮੋਡਿਊਲ ਬਸ ਕੀਤਾ ਇਹਦੇ ਜਿਹੜੀ ਮੇਨ ਗੱਲ ਆਈ ਹੈ ਤੇ ਪੰਜ ਟੇ ਮੁਲਜ਼ਮ ਨੇ ਗਗਨਦੀਪ ਹਰਮਨਦੀਪ ਚਰਨਜੀਤ ਜਰਮਨਪ੍ਰੀਤ ਲਵਜੀਤ ਇਹ ਸਾਰੇ ਘਰਿੰਡਾ ਏਰੀਆ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਨੇ ਔਰ ਇਹਨਾਂ ਦਾ ਇੱਕ ਜਿਹੜਾ ਕਿੰਗਪਿਨ ਹੈ ਉਹ ਜੇਲ੍ਹ ਚ ਬੈਠਾ ਉਹਿੰਦਵਾਲ ਸਾਹਿਬ ਉਹ ਇਹਨਾਂ ਨੂੰ ਗਾਈਡ ਕਰਕੇ ਤੇ ਪਾਕਿਸਤਾਨ ਦੇ ਵਿੱਚ ਦੋ ਸਮਗਲਬ ਨੇ ਜਿਨ੍ਹਾਂ ਦੇ ਨਾਮ ਸਾਹਮਣੇ ਆਏ ਕਾਲਾ ਤੇ ਰਾਣਾ ਉਹਨਾਂ ਨਾਲ ਸੰਪਰਕ ਕਰਾ ਕੇ ਤੇ ਇਹ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਨੇ ਡਰੱਗ ਦੀਆਂ ਪੁਸ਼ ਕਰਦਾ ਇੰਟਰਨੈਸ਼ਨਲ ਬਾਰਡਰ ਤੋਂ ਉਹ ਸਾਰਾ ਜਿਹੜਾ ਇਹ ਸਮੈਸ਼ ਕੀਤਾ ਗਿਆ ਜਿਹੜਾ ਵੀ ਇਹ ਡਰੱਗ ਕਾਰਟਲ ਸਾਡੇ ਇੱਥੇ ਚੱਲ ਰਿਹਾ ਸੀ ਬਾਰਡਰ ਏਰੀਆ 'ਚ ਸੋ ਇਹਦੇ ਜਿਹੜੀ ਅਗਲੀ ਗੱਲ ਇਹ ਹੈ ਕਿ ਇਹ ਸਾਰੇ ਨਵੇਂ ਲੜਕੇ ਨੇ ਇਹਨਾਂ ਨੇ ਖਾ ਪ੍ਰਾਣਾ ਕੋਈ ਕ੍ਰਿਮੀਨਲ रिकॉर्ड ਨਹੀਂ ਹੈ ਤੇ ਇਹਨਾਂ ਦੀ ਉਮਰ ਤਕਰੀਬਨ 19 ਤੋਂ ਲੈ ਕੇ 22 ਸਾਲ ਦੀ ਹੈਗੀ ਹੈ ਪਹਿਲੀ ਵਾਰ ਇਸ ਕੰਮ 'ਚ ਪਏ ਨੇ ਲਾਸਟ 5 ਅੰਛੇ ਮਹੀਨੇ ਤੋਂ ਹੈ ਦੱਸ ਰਹੇ ਕਿ ਅਸੀਂ ਇਹ ਕੰਮ 'ਚ ਪਏ ਹੋਏ ਹਾਂ ਇਹਦੇ ਹੋਰ ਵੀ ਫਾਰਵਰਡ ਲਿੰਕੇਜਸ ਜਿਹੜੇ ਆ ਉਹ ਸਾਰਾ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਇਸ ਦੇ ਵਿੱਚ ਸਾਨੂੰ ਹੋਰ ਕਾਮਯਾਬੀ ਮਿਲੇਗੀ ਔਰ ਹੋਰ ਗ੍ਰਫਤਾਰੀਆਂ ਹੋਣਗੀਆਂ ਤੇ ਹੋਰ ਰਿਕਵਰੀਜ਼ ਹੋਣਗੀਆਂ